ਮੈਂ ਗੁਰਪਿਆਰ ਸਿੰਘ ਭੱਟੀ। ਅੱਜ ਮੈਨੂੰ ਸਿਵਲ ਸਰਜਨ ਦਫ਼ਤਰ ਦੇ ਮੂਹਰੇ ਬੈਠਿਆਂ ਅੱਠਵਾਂ ਦਿਨ ਹੋ ਗਿਆ ਗਾ ਤੇ ਅੱਜ ਸਵੇਰੇ ਸਾਢੇ ਦਸ ਵਜੇ ਕਮੇਟੀ ਅ, ਪੜਤਾਲੀਆ ਕਮੇਟੀ ਨੇ ਮੈਨੂੰ ਬੁਲਾਇਆ ਸੀਗਾ ਤੇ ਉਹਨਾਂ ਨੇ ਸਾਰੇ ਕਾਗਜ਼ ਪੱਤਰ ਜਿਹੜੇ ਕੱਲ੍ਹ ਦਿੱਤੇ ਸੀਗੇ, ਉਹਨਾਂ ਵਾਚਣ ਤੋਂ ਬਾਅਦ ਇਹ ਅ, ਮੰਨਿਆ ਕਿ ਆਪਣੇ ਕੀ ਕਹਿੰਦੇ ਕਰਮਚਾਰੀ ਦੇ ਜਿਹੜੇ ਬਕਾਏ ਸੀਗੇ ਉਹ ਕੁਝ ਗਲਤ ਕਲੇਮ ਕੀਤੇ ਗਏ ਨੇ, ਕੁਝ ਰਹਿੰਦੇ ਨੇ ਤੇ ਕੁਝ ਭੱਤਿਆਂ ਦੀ ਡਾਇਰੈਕਟਰ ਨੇ ਮਨਜ਼ੂਰੀ ਦੇਣੀ ਸੀ, ਉਹਨਾਂ ਨੇ ਦਿੱਤੀ ਨਹੀਂ। ਤੇ ਪਰ ਅੱਗੇ ਉਹਨਾਂ ਨੇ ਫਰਦਰ ਪੜਤਾਲ ਕਦੋਂ ਰੱਖੀ ਹੈ, ਕਦੋਂ ਨਹੀਂ ਰੱਖੀ, ਉਸ ਦੀ ਮੈਨੂੰ ਅਜੇ ਤੱਕ ਕੋਈ ਪੱਤਰ ਨਹੀਂ ਦਿੱਤਾ। ਅ, ਰੋਜ਼ਾਨਾ ਦੀ ਤਰ੍ਹਾਂ ਆਪਣੇ ਕੀ ਕਹਿੰਦੇ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇਸੇ ਪ੍ਰਕਾਰ ਆਪਣੇ ਕੀ ਕਹਿੰਦੇ ਧਰਨਾ ਜਾਰੀ ਰੱਖਾਂਗਾ ਤੇ ਜਦੋਂ ਤੱਕ ਆਪਣੇ ਕੀ ਪੜਤਾਲੀਆ ਕਮੇਟੀ ਦੀ ਰਿਪੋਰਟ ਨਹੀਂ ਆਉਂਦੀ। ਤੇ ਮੇਰੀ ਆਪਣੇ ਸਾਰੇ ਦੋਸਤ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹ ਵੀਡੀਓ ਭਗਵੰਤ ਮਾਨ ਜੀ ਤੱਕ ਤੇ ਪਟਿਆਲੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਕੋਲੇ ਪਹੁੰਚ ਸਕੇ ਤੇ ਮੈਨੂੰ ਇਨਸਾਫ ਦਵਾਇਆ ਜਾ ਸਕੇ। ਧੰਨਵਾਦ।